ਸਤਿ ਸ੍ਰੀ ਅਕਾਲ ਜੀ, Chardikla Time TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਸਹਾਇਤਾ ਲਈ ਮਿਸ਼ਨ ਚੜ੍ਹਦੀ ਕਲਾ ਦੀ ਸ਼ੁਰੂਆਤ ਕੀਤੀ ਗਈ। ਇਸ ਤਹਿਤ ਮੁੱਖ ਮੰਤਰੀ ਰੰਗਲਾ ਪੰਜਾਬ ਫੰਡ ਦੇ ਵਿੱਚ ਸਹਿਯੋਗ ਦੇਣ ਲਈ ਤੁਸੀਂ rangla.punjab.gov.in ਤੇ ਜਾ ਕੇ ਆਪਣਾ ਯੋਗਦਾਨ ਪਾ ਸਕਦੇ ਹੋ। ਇਸ ਦੇ ਨਾਲ ਹੀ ਪੰਜਾਬ ਸਰਕਾਰ ਵੱਲੋਂ ਹੜ੍ਹਾਂ ਨਾਲ ਪ੍ਰਭਾਵਿਤ ਹੋਈ ਪੰਜਾਬ ਵਾਸੀਆਂ ਦੀ ਜ਼ਿੰਦਗੀ ਨੂੰ ਮੁੜ ਲੀਹ ਤੇ ਲਿਆਉਣ ਲਈ ਸ਼ੁਰੂ ਕੀਤੇ ਮਿਸ਼ਨ ਚੜ੍ਹਦੀ ਕਲਾ ਲਈ ਪੰਜਾਬ ਦੇ 13 ਉੱਘੇ ਉਦਯੋਗਪਤੀਆਂ ਨੇ ਆਪਣਾ ਬਣਦਾ ਯੋਗਦਾਨ ਪਾਉਂਦਿਆਂ ਉਦਯੋਗ ਮੰਤਰੀ ਸੰਜੀਵ ਅਰੋੜਾ ਦੀ ਅਗਵਾਈ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਕਰੀਬਨ 6 ਕਰੋੜ ਰੁਪਏ ਦੀ ਸਹਿਯੋਗ ਰਾਸ਼ੀ ਦੇ ਚੈੱਕ ਸੌਂਪੇ। ਇਸ ਦੇ ਨਾਲ ਹੀ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕਰਦਿਆਂ ਪੰਜਾਬ ਦੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਹੜ੍ਹ ਪੀੜਤਾਂ ਨੂੰ ਲੈ ਕੇ ਡੂੰਘੀ ਚਿੰਤਾ ਜ਼ਾਹਰ ਕੀਤੀ। ਉਹਨਾਂ ਨੇ ਜਿੱਥੇ ਖੁਦ ਹੜ੍ਹ ਪੀੜਤਾਂ ਲਈ ਬਣਾਏ ਰੰਗਲਾ ਪੰਜਾਬ ਰਾਹਤ ਫੰਡ ਦੇ ਵਿੱਚ 50 ਲੱਖ ਰੁਪਏ ਦਾ ਯੋਗਦਾਨ ਪਾਇਆ, ਉੱਥੇ ਹੀ ਇੰਡਸਟਰੀ ਅਤੇ NRI ਭਰਾਵਾਂ ਨੂੰ ਵੀ ਯੋਗਦਾਨ ਪਾਉਣ ਦੀ ਅਪੀਲ ਕੀਤੀ। ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਕਿਹਾ ਕਿ ਅਸੀਂ NRI ਭਰਾਵਾਂ ਅਤੇ ਕਾਰੋਬਾਰੀਆਂ ਨੂੰ ਅਪੀਲ ਕਰਦੇ ਹਾਂ ਕਿ ਰੰਗਲਾ ਪੰਜਾਬ ਫੰਡ ਦੇ ਵਿੱਚ ਵੱਧ ਤੋਂ ਵੱਧ ਪੈਸਿਆਂ ਦਾ ਯੋਗਦਾਨ ਪਾਉਣ। ਉਹਨਾਂ ਦੱਸਿਆ ਕਿ ਉਹਨਾਂ ਨੇ ਆਪਣੇ ਮਾਤਾ-ਪਿਤਾ ਦੇ ਨਾਂ ਤੇ ਬਣਾਏ ਚੈਰੀਟੇਬਲ ਟਰਸਟ ਵੱਲੋਂ 50 ਲੱਖ ਰੁਪਏ ਦਾ ਯੋਗਦਾਨ ਪਾਇਆ। ਇਸੇ ਤਰ੍ਹਾਂ ਮੋਂਟੇ ਕਾਰਲੋ ਗਰੁੱਪ, ਨਾਹਰਲੇ, ਕਮਲ ਓਸਵਾਲ, ਹੈਪੀ ਫੋਰਜਿੰਗ, ਸੀਗਲ ਇੰਡੀਆ ਵੱਲੋਂ ਕਰੋੜਾਂ ਰੁਪਏ ਦਾ ਯੋਗਦਾਨ ਰੰਗਲਾ ਪੰਜਾਬ ਦੇ ਵਿੱਚ ਪਾਇਆ ਗਿਆ। ਇਸ ਤੋਂ ਇਲਾਵਾ ਹੋਰ ਵੀ ਕਾਰੋਬਾਰੀਆਂ ਨੇ ਹੜ੍ਹ ਪੀੜਤਾਂ ਲਈ ਰਾਹਤ ਫੰਡ ਦੇ ਵਿੱਚ ਪੈਸਿਆਂ ਦਾ ਯੋਗਦਾਨ ਦਿੱਤਾ ਹੈ। ਦੱਸ ਦਈਏ ਕਿ ਹੁਣ ਤੱਕ 4000 ਲੋਕ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਯੋਗਦਾਨ ਪਾ ਚੁੱਕੇ ਨੇ।
ਅੱਜ ਮੈਂ ਪਿਛਲੇ 2 ਦਿਨ ਚ ਲੁਧਿਆਣੇ ਸੀਗਾ। ਮੈਂ ਲੁਧਿਆਣੇ ਦੇ ਇੰਡਸਟਰੀਲਿਸਟ ਭਰਾਵਾਂ ਨੂੰ ਰਿਕੁਐਸਟ ਕੀਤੀ। ਉਹ ਅੱਜ ਕੋਈ 13 ਇੰਡਸਟਰੀਲਿਸਟ ਆਏ ਸੀ ਔਰ ਮੁੱਖ ਮੰਤਰੀ ਜੀ ਨੂੰ ਆਪਣੇ ਹੱਥੋਂ ਕੰਟਰੀਬਿਊਸ਼ਨ ਦੇ ਕੇ ਗਏ ਔਰ ਕਾਫੀ ਵੱਡੀ ਕੰਟਰੀਬਿਊਸ਼ਨ ਦੇ ਕੇ ਗਏ ਹੈ। ਔਰ ਮੈਂ ਇੱਕੋ ਹੀ ਗੁਜ਼ਾਰਿਸ਼ ਕਰਦਾ ਕਿ ਬਾਕੀ ਇੰਡਸਟਰੀਲਿਸਟ ਭਰਾਵਾਂ ਨੂੰ ਵੀ ਮੈਂ ਗੁਜ਼ਾਰਿਸ਼ ਕਰਦਾ ਔਰ NRI ਭਰਾਵਾਂ ਨੂੰ ਗੁਜ਼ਾਰਿਸ਼ ਕਰਦਾ ਕਿ ਵੱਧ ਤੋਂ ਵੱਧ ਯੋਗਦਾਨ ਹੁਣ ਹੋਰ ਪਾਓ। ਜਿਹੜੇ ਅੱਜ ਇੰਡਸਟਰੀਲਿਸਟ ਭਰਾ ਦੇ ਕੇ ਗਏ ਹੈ, ਮੈਂ ਉਹਨਾਂ ਦਾ ਤੁਹਾਨੂੰ ਕੁਝ ਨਾਮ ਤੇ ਵੇਰਵਾ ਦੱਸਣਾ ਚਾਹੁੰਦਾ। ਇੱਕ ਤਾਂ ਮੈਂ ਆਪਣੇ ਮਦਰ ਫਾਦਰ ਦੇ ਨਾਮ ਦੀ ਚੈਰੀਟੇਬਲ ਟਰਸਟ ਬਣਾਈ ਹੋਈ ਹੈ, ਜਿਹੜੀ ਕਿ ਕ੍ਰਿਸ਼ਨਾ ਪ੍ਰਾਨ ਕੈਂਸਰ ਚੈਰੀਟੇਬਲ ਟਰਸਟ ਹੈ। ਉਹਦੇ ਵਿੱਚੋਂ ਮੈਂ 50 ਲੱਖ ਰੁਪਇਆ, ਕ੍ਰਿਸ਼ਨਾ ਪ੍ਰਾਨ ਕੈਂਸਰ ਚੈਰੀਟੇਬਲ ਟਰਸਟ ਹੈ। ਕ੍ਰਿਸ਼ਨਾ ਮੇਰੇ ਮਾਤਾ ਜੀ ਦਾ ਨਾਮ ਸੀ, ਪ੍ਰਾਨ ਮੇਰੇ ਫਾਦਰ ਦਾ ਨਾਮ ਸੀ, ਉਹਨਾਂ ਦੇ ਨਾਮ ਤੇ ਬਣਾਈ ਹੈ। 50 ਲੱਖ ਰੁਪਇਆ ਉਹਦੇ ਤੋਂ ਮੈਂ ਕੰਟਰੀਬਿਊਟ ਕੀਤਾ ਪਰਸਨਲੀ। ਫਿਰ ਮੌਂਟੇ ਕਾਰਲੋ ਗਰੁੱਪ ਹੈ ਨਾਹਰ ਵਾਲੇ, ਕਮਲ ਓਸਵਾਲ, ਉਹ ਆਏ ਸੀ, 1 ਕਰੋੜ ਰੁਪਇਆ ਉਹ ਦੇ ਕੇ ਗਏ ਆ।
ਹੈਪੀ ਫੋਰਜਿੰਗ ਪਿੱਛੇ ਐਸੇ ਤੁਹਾਨੂੰ ਪਤਾ ਉਹਨਾਂ ਨੇ ਉਹ ਵੀ ਅਨਾਉਂਸ ਕੀਤੀ ਸੀ, ਆਪਣੀ ਇਨਵੈਸਟਮੈਂਟ ਵੀ ਅਨਾਉਂਸ ਕਰਕੇ ਗਏ ਆ। ਉਹਨਾਂ ਨੂੰ ਮੈਂ ਰਿਕੁਐਸਟ ਕੀਤੀ, ਉਹਨਾਂ ਦੀ ਡਾਇਰੈਕਟਰ ਮੇਗਾ ਗਰਗ ਆਈ ਸੀ, ਕਰੋੜ ਰੁਪਇਆ ਉਹ ਦੇ ਗਈ ਆ। ਉਸ ਤੋਂ ਬਾਅਦ ਸੀਗਲ ਇੰਡੀਆ ਹੈ, ਇਹ ਆਪਣੇ ਕਾਫੀ ਰੋਡਸ ਬਣਾਉਂਦੇ ਆ, ਲਿਸਟਡ ਕੰਪਨੀ ਹੈ, ਲੁਧਿਆਣੇ ਦੇ ਹੀ ਹੈ। ਇਹਨਾਂ ਨੂੰ ਰਿਕੁਐਸਟ ਕੀਤੀ, 50 ਲੱਖ ਰੁਪਇਆ ਇਹ ਦੇ ਕੇ ਗਏ ਆ। ਟਰਾਈਡੈਂਟ ਗਰੁੱਪ ਆਪਣੇ ਰਜਿੰਦਰ ਗੁਪਤਾ ਜੀ ਦਾ 50 ਲੱਖ ਰੁਪਇਆ ਇਹ ਦੇ ਕੇ ਗਏ ਆ। ਇੱਕ ਵਰਧਮਾਨ ਸਪਿਨਿੰਗ ਮਿਲ ਐਸਪੀ ਓਸਵਾਲ ਜੀ, 50 ਲੱਖ ਹੀ ਇਹਨਾਂ ਨੇ ਕੰਟਰੀਬਿਊਟ ਕੀਤਾ। ਇੱਕ ਆਕਟੇਵ ਅਪੈਰਲ ਹੈ ਇਹ ਲੁਧਿਆਣੇ ਦੀ, 50 ਲੱਖ ਹੀ ਉਹਨਾਂ ਨੇ ਦਿੱਤਾ। ਉਹ 15 ਲੱਖ ਦਾ ਚੈੱਕ ਦੇ ਕੇ ਗਏ ਤੇ 35 ਲੱਖ ਦੇ ਅਪੈਰਲ ਆਲਰੇਡੀ ਭੇਜ ਚੁੱਕੇ ਆ, ਜਿੱਥੇ ਜਿੱਥੇ ਲੋੜ ਸੀਗੀ ਆਪਣੇ ਗਾਰਮੈਂਟ ਭੇਜ ਚੁੱਕੇ ਆ। ਗੁਰਿੰਦਰ ਭੱਟੀ ਹੈਗੇ ਜੀਬੀ ਰਿਐਲਿਟੀ ਵਾਲੇ, 25 ਲੱਖ ਰੁਪਇਆ ਉਹ ਦੇ ਕੇ ਗਏ। ਕ੍ਰਿਮਿਕਾ ਵਾਲੇ ਹੈਗੇ ਆ, ਇਹ ਵੀ ਲੁਧਿਆਣੇ ਦਾ ਗਰੁੱਪ ਹੈ, ਅਨੂਪ ਬੈਕਟਰ ਦੀ ਕੰਪਨੀ, 20 ਲੱਖ ਰੁਪਇਆ ਉਹ ਦੇ ਕੇ ਗਏ। ਸਿਧਾਰਥ ਖੰਨਾ ਅਰੀ ਸੁਦਾਨਾ ਸਪਿਨਿੰਗ ਮਿਲ ਤੋਂ 20 ਲੱਖ ਰੁਪਇਆ ਉਹ ਦੇ ਕੇ ਗਏ ਆ। ਸੁਮਨ ਮੰਜਾਲ ਹੈ, ਇਹ ਫੈਮਿਲੀ ਦਾ ਮੂਵ ਹੋ ਗਏ ਆ ਹੁਣ ਦਿੱਲੀ, ਪਰ ਉਹਨਾਂ ਦਾ ਆਪਣਾ ਮੈਨੂੰ ਫੋਨ ਆਇਆ ਕਿ ਮੈਂ ਕੁਝ ਕੰਟਰੀਬਿਊਟ ਕਰਨਾ ਚਾਹੁੰਦਾ। ਰੌਕਮੈਨ ਫਾਊਂਡੇਸ਼ਨ ਹੈ ਉਹਨਾਂ ਦੀ, 10 ਲੱਖ ਰੁਪਇਆ ਉਹਨਾਂ ਨੇ ਕੰਟਰੀਬਿਊਟ ਕੀਤਾ। ਉਪਕਾਰ ਸਿੰਘ ਊਜਾ ਸਿੱਕੂ ਦੇ ਪ੍ਰੈਜ਼ੀਡੈਂਟ ਹੈ ਲੁਧਿਆਣੇ, ਜਿਹੜੀ ਇਹ ਚੈਂਬਰ ਦੀ ਇੱਕ ਆਰਗੇਨਾਈਜੇਸ਼ਨ ਬਣੀ ਹੋਈ ਇੰਡਸਟਰੀ ਦੀ, 5 ਲੱਖ ਰੁਪਇਆ ਉਹ ਦੇ ਕੇ ਗਏ ਆ। ਤੇ ਰਾਲਸਨ ਟਾਇਰ ਵਾਲੇ ਸੰਜੀਵ ਪਾਵਾ ਜੀ 2.5 ਲੱਖ ਰੁਪਇਆ ਇਹ ਦੇ ਕੇ ਗਏ ਆ। ਮੈਂ ਹੋਰ ਵੀ ਇੰਡਸਟਰੀਲਿਸਟ ਭਰਾਵਾਂ ਨਾਲ ਰੈਗੂਲਰਲੀ ਇਨ ਟੱਚ ਆ। ਸੀਐਮ ਸਾਹਿਬ ਖੁਦ ਵੀ ਫੋਨ ਕਰ ਰਹੇ ਆ ਸਾਰਿਆਂ ਨੂੰ।
ਸੋ ਮਿਸ਼ਨ ਚੜ੍ਹਦੀ ਕਲਾ ਲਈ ਫਿਲਹਾਲ ਇੰਨਾ ਹੀ। ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।